ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਓ ਅੱਜ ਆਪਾਂ ਦਰਸ਼ਨ ਕਰਦੇ ਹਾਂ ਉਸ ਪਾਵਨ ਪਵਿੱਤਰ ਸਥਾਨ ਦੇ, ਜਿੱਥੇ ਹਿੰਦ ਦੀ ਚਾਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਚਰਨ ਪਾ ਕੇ ਚਾਰ ਮਹੀਨੇ ਦਾ ਸਮਾਂ ਰਹਿ ਕੇ ਇਸ ਜਗ੍ਹਾ ਨੂੰ ਪਵਿੱਤਰ ਕੀਤਾ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਪਾਤਸਾਹੀ ਨੌਵੀਂ, ਪਿੰਡ ਬਰੇ, ਡਿਸਟ੍ਰਿਕਟ ਮਾਨਸਾ, ਤਹਿਸੀਲ ਬੁਢਲਾਡਾ। ਜਦੋਂ ਸਤਿਗੁਰੂ ਮਹਾਰਾਜ ਜੀ ਮਾਲਵੇ ਦੇ ਇਲਾਕੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਪਹੁੰਚੇ ਤਾਂ ਇੱਥੋਂ ਸਤਿਗੁਰਾਂ ਨੇ ਅਲੱਗ-ਅਲੱਗ ਪਿੰਡਾਂ ਵਿੱਚ ਹੁੰਦੇ ਹੋਏ ਪਿੰਡ ਕੋਟ ਧਰਮੂ ਤੋਂ ਡੇਲੂਆਣਾ, ਸਹਾਰਨਾ ਤੋਂ ਬਰੇ ਇਸ ਸਥਾਨ ਦੇ ਉੱਪਰ ਆਪਣੇ ਚਰਨ ਪਾਏ। ਸਤਿਗੁਰਾਂ ਦੇ ਇੱਥੇ ਆਉਣ ਤੇ ਤਾਂ ਇਸ ਨਗਰ ਦੀਆਂ ਸੰਗਤਾਂ ਨੇ ਸਤਿਗੁਰਾਂ ਦੀ ਬਹੁਤ ਜ਼ਿਆਦਾ ਸੇਵਾ ਕੀਤੀ, ਆਓ ਭਗਤ ਕੀਤੀ। ਪਿੰਡ ਦੀਆਂ ਸੰਗਤਾਂ ਨੇ ਸਤਿਗੁਰਾਂ ਅੱਗੇ ਬੇਨਤੀ ਕੀਤੀ ਕਿ ਸਤਿਗੁਰੂ ਮਹਾਰਾਜ ਜੀ, ਇੱਥੇ ਵਰਖਾ ਬਹੁਤ ਘੱਟ ਹੁੰਦੀ ਹੈ, ਜਿਸ ਕਾਰਨ ਕਾਲ ਪੈ ਜਾਂਦਾ ਹੈ, ਅੰਨ ਧਨ ਦੀ ਘਾਟ ਰਹਿੰਦੀ ਹੈ ਅਤੇ ਫਸਲ ਵੀ ਬਹੁਤ ਘੱਟ ਹੁੰਦੀ ਹੈ। ਤੁਸੀਂ ਕਿਰਪਾ ਕਰਕੇ ਇੱਥੇ ਕਾਫੀ ਟਾਈਮ ਰੁਕਣਾ ਕਰੋ। ਤਾਂ ਸਤਿਗੁਰਾਂ ਨੇ ਪਿੰਡ ਵਾਲਿਆਂ ਦੀ ਬੇਨਤੀ ਮੰਨ ਕੇ ਚੌਮਾਸੇ ਦੇ ਮਹੀਨੇ ਇੱਥੇ ਗੁਜ਼ਾਰਨ ਦਾ ਮਨ ਬਣਾ ਲਿਆ ਅਤੇ ਚਾਰ ਮਹੀਨੇ ਦਾ ਸਮਾਂ ਇੱਥੇ ਰੁਕ ਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ੇ। ਉਧਰ ਰੱਬ ਦੀ ਮਿਹਰ ਹੋਈ ਕਿ ਗੁਰੂ ਜੀ ਦੇ ਠਹਿਰਨ ਦੌਰਾਨ ਇਸ ਨਗਰ ਦੇ ਵਿੱਚ ਬਹੁਤ ਵਰਖਾ ਹੋਈ। ਵਰਖਾ ਜ਼ਿਆਦਾ ਹੋਣ ਦੇ ਕਾਰਨ ਸਤਿਗੁਰਾਂ ਨੇ ਪਿੰਡ ਦੇ ਲੋਕਾਂ ਨੂੰ ਕਿਹਾ ਕਿ ਮੋਠ ਅਤੇ ਬਾਜਰੇ ਦੀ ਫਸਲ ਬੀਜੀ ਜਾਵੇ, ਬਹੁਤ ਜ਼ਿਆਦਾ ਹੋਵੇਗੀ। ਤਾਂ ਸਤਿਗੁਰਾਂ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਨਗਰ ਦੇ ਲੋਕਾਂ ਨੇ ਬਾਜਰਾ ਤੇ ਮੋਠ ਦੀ ਫਸਲ ਬੀਜੀ, ਬਹੁਤ ਜ਼ਿਆਦਾ ਹੋਈ। ਸਤਿਗੁਰਾਂ ਦੇ ਘੋੜਿਆਂ ਨੇ ਵੀ ਬਾਜਰਾ ਖੂਬ ਚਰਿਆ। ਦੂਰੋਂ ਦੂਰੋਂ ਸੰਗਤਾਂ ਗੁਰੂ ਜੀ ਦੇ ਦਰਸ਼ਨ ਦਰਸ਼ਨਾਂ ਨੂੰ ਆਉਂਦੀਆਂ ਰਹਿੰਦੀਆਂ ਅਤੇ ਗੁਰਬਾਣੀ ਦਾ ਪ੍ਰਵਾਹ ਚੱਲਦਾ ਰਹਿੰਦਾ। ਬਾਹਰੋਂ ਆਈਆਂ ਸੰਗਤਾਂ ਕਈ ਕਈ ਦਿਨ ਠਹਿਰ ਕੇ ਇੱਥੇ ਕਥਾ ਕੀਰਤਨ ਸੁਣਦੀਆਂ ਤੇ ਆਪਣੇ ਜੀਵਨ ਸਫਲਾ ਕਰਦੀਆਂ ਰਹਿੰਦੀਆਂ। ਗੁਰੂ ਜੀ ਦੇ ਸੇਵਾਦਾਰ ਸੰਗਤਾਂ ਨਾਲ ਭੇਟਾ ਦੇਣ ਲਈ ਇੱਥੇ ਆਉਂਦੇ, ਜੋ ਵੀ ਅੰਨ ਧਨ ਲਿਆਉਂਦੇ ਉਹ ਸਾਰਾ ਪਰਉਪਕਾਰ ਹਿੱਤ ਲਾਇਆ ਜਾਂਦਾ ਸੀ। ਉਹ ਸਮੇਂ ਦੀ ਪੁਰਾਤਨ ਯਾਦ, ਪੁਰਾਤਨ ਖੂਹ ਜੋ ਇਸ ਨਗਰ ਦੇ ਵਿੱਚ ਇਸ ਸਥਾਨ ਦੇ ਉੱਪਰ ਸਾਂਭਿਆ ਹੋਇਆ ਹੈ, ਇਹ ਉਹ ਪਾਵਨ ਪਵਿੱਤਰ ਖੂਹ ਹੈ ਉਸ ਸਮੇਂ ਦਾ, ਜਿਸ ਦੇ ਉੱਪਰ ਸਤਿਗੁਰੂ ਮਹਾਰਾਜ ਜੀ ਘੋੜਿਆਂ ਦੇ ਲਈ ਪਾਣੀ ਕੱਢਿਆ ਕਰਦੇ ਸਨ। ਇਹ ਉਸ ਸਮੇਂ ਦਾ ਖੂਹ ਪੁਰਾਤਨ ਯਾਦ ਜੋ ਸਾਂਭੀ ਹੋਈ ਹੈ ਇਸ ਨਗਰ ਦੇ ਵਿੱਚ, ਆਪਾਂ ਦਰਸ਼ਨ ਦਿਦਾਰੇ ਕਰ ਸਕਦੇ ਹਾਂ। ਜਿਤਨਾ ਟਾਈਮ ਗੁਰੂ ਜੀ ਨੇ ਇੱਥੇ ਡੇਰਾ ਰੱਖਿਆ ਤਾਂ ਸਤਿਗੁਰੂ ਮਹਾਰਾਜ ਜੀ ਡਾਲੀਆਣਾ ਝਿੜੀ ਵੱਲ ਸੈਰ ਕਰਨ ਜਾਇਆ ਕਰਦੇ ਸਨ, ਜੋ ਕਿ ਪਿੰਡ ਤੋਂ ਪੌਣਾ ਕਿਲੋਮੀਟਰ ਦੂਰ ਦੱਖਣ ਵੱਲ ਹੈ। ਜਿੱਥੇ ਸਤਿਗੁਰੂ ਆ ਕੇ ਬਿਰਾਜਮਾਨ ਹੋਏ ਸਨ, ਉੱਥੇ ਇੱਕ ਬਣ ਦਾ ਬਿਰਛ ਸੀ, ਜੋ ਕਿ ਕੁਝ ਸਾਲ ਹੋਏ ਹੜ੍ਹਾਂ ਦੇ ਕਾਰਨ ਬਣ ਦਾ ਰੁੱਖ ਰੁੜ ਗਿਆ ਅਤੇ ਨਜ਼ਦੀਕ ਇੱਕ ਛੱਪੜ ਸੀ, ਜਿਸ ਨੂੰ ਹੁਣ ਪਾਵਨ ਪਵਿੱਤਰ ਸਰੋਵਰ ਦੇ ਰੂਪ ਵਿੱਚ ਬਦਲ ਦਿੱਤਾ ਗਿਆ ਹੈ। ਸੰਗਤ ਜੀ, ਇਤਿਹਾਸ ਦੀ ਜਾਣਕਾਰੀ ਅਤੇ ਇਤਿਹਾਸਕ ਸਥਾਨਾਂ ਦੇ ਦਰਸ਼ਨਾਂ ਦੇ ਲਈ ਪੇਜ ਨੂੰ ਫੋਲੋ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।